ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ Ludhiana ਔਰ 9th Gmmsa expo, ਜੀ ਹਾਂ, 9th Gmmsa expo ਦੇ ਵਿੱਚ ਲਗਾਤਾਰ ਅਸੀਂ ਸੈਕੰਡ ਡੇ 'ਚ ਪਹੁੰਚ ਚੁੱਕੇ ਹਾਂ ਔਰ ਦੇਖ ਰਹੇ ਹੋ ਤੁਸੀਂ ਤਸਵੀਰਾਂ ਕਿ ਲਗਾਤਾਰ ਐਗਜ਼ੀਬਿਸ਼ਨ ਦੇ ਵਿੱਚ, ਕਿਉਂਕਿ ਲਗਭਗ 18 ਦੇਸ਼ਾਂ ਦੀ ਮਲਟੀਪਲ ਜਿਹੜੀ ਅਲੱਗ-ਅਲੱਗ ਜਿਹੜੇ ਪ੍ਰੋਸੈਸਸ ਨੂੰ ਲੈ ਕੇ ਮਸ਼ੀਨਰੀ ਜਿਹੜੀ ਡਿਸਪਲੇ ਕੀਤੀ ਗਈ ਹੈ। ਸੋ ਇਸ ਟਾਈਮ ਅਸੀਂ ਪਹੁੰਚੇ ਹਾਂ star traders ਦੇ ਸਟਾਲ ਤੇ ਔਰ ਲਾਈਵ ਤਸਵੀਰਾਂ ਤੁਸੀਂ ਇਸ ਵੇਲੇ ਦੀਆਂ ਦੇਖ ਰਹੇ ਹੋ ਕਿ ਕਿੱਦਾਂ ਇੱਕ ਬੜੀ ਹੀ ਵੱਡੀ ਮਸ਼ੀਨ ਨੂੰ ਡਿਸਪਲੇ ਕੀਤਾ ਗਿਆ ਹੈ। ਸੋ ਇਹ ਮਸ਼ੀਨ ਕਿਸ ਚੀਜ਼ ਦੀ ਹੈ, ਬਹੁਤ ਸਾਰੀ ਕਿੱਥੇ ਦੀ ਟੈਕਨੋਲੋਜੀ ਹੈ, ਇਹ ਸਾਰੀ ਇਨਕੁਆਇਰੀ ਕਰਾਂਗੇ, ਗੱਲਬਾਤ ਕਰਦੇ ਹਾਂ star trader. Sir, ਨਮਸਕਾਰ।
ਨਮਸਕਾਰ ਸਰ।
ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਵਰੁਣ ਮਲਿਕ ਹੈ ਜੀ।
ਮਲਿਕ ਸਾਹਿਬ, ਇੱਕ ਮਸ਼ੀਨ ਬਹੁਤ ਵੱਡੀ ਲਗਾਈ ਹੋਈ ਹੈ, ਕਿ ਇਹ ਕਿਸ ਚੀਜ਼ ਦੇ ਕੰਮ ਆਉਂਦੀ ਹੈ, ਕੀ?
ਇਹ ਓਵਲ ਪ੍ਰਿੰਟਿੰਗ ਮਸ਼ੀਨ ਹੈ। ਆਲ ਓਵਰ ਇੰਡੀਆ ਦੇ ਵਿੱਚ one of the unique machine ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਬਹੁਤ ਘੱਟ ਮਸ਼ੀਨਾਂ ਆਈਆਂ ਹੋਈਆਂ ਨੇ ਆਲਰੇਡੀ। ਤੇ ਇਹ ਨਿਊ ਪ੍ਰੋਜੈਕਟ ਹੈ, ਨਿਊ ਟੈਕਨੋਲੋਜੀ ਹੈ, ਕੰਪਲੀਟ ਨਿਊ ਟੈਕਨੋਲੋਜੀ ਹੈ, ਤਾਈਵਾਨ ਦੀ ਟੈਕਨੋਲੋਜੀ ਹੈ, ਮੇਡ ਇਨ ਚਾਈਨਾ ਹੈ। ਔਰ ਇਸ ਮਸ਼ੀਨ ਤੇ ਤੁਸੀਂ ਦੇਖੋ ਜੀ, ਨਵੀਂ ਜਿਹੜਾ ਪ੍ਰਿੰਟਿੰਗ ਦਾ ਲੈਵਲ ਹੈ, ਉਹ ਬਿਲਕੁਲ ਨਵੇਂ ਤਰੀਕੇ ਨਾਲ ਚਲੇ ਜਾਏਗਾ। ਤੁਸੀਂ ਦੇਖੋ ਗਾਰਮੈਂਟ ਤੇ ਈਵਨ ਤੁਸੀਂ ਕੋਈ ਪਿਕਚਰ ਬਣਾਉਣੀ ਹੋਵੇ, CMYK ਚਲਾਉਣਾ ਹੋਵੇ, ਜਿੱਦਾਂ ਫੋਰ ਕਲਰਸ ਬਣਦੇ ਆ ਪ੍ਰਿੰਟਿੰਗ 'ਚ, which is not possible by hand, ਔਰ ਆਪਾਂ ਉਹਨੂੰ ਚਲਾ ਸਕਦੇ ਹਾਂ ਬਹੁਤ ਅੱਛੇ ਤਰੀਕੇ ਨਾਲ। ਫੋਟੋਜ਼ ਬਣਾਉਣ ਲਈ ਜਾਂ ਜਿਹੜੇ ਅੱਜ ਕੱਲ੍ਹ ਟੀ-ਸ਼ਰਟਸ ਵਗੈਰਾ ਤੇ ਪ੍ਰਿੰਟ ਹੁੰਦਾ ਉਹਦੇ ਲਈ, ਇਹ ਸਭ ਚੀਜ਼ਾਂ ਬਹੁਤ ਐਡਵਾਂਸ ਲੈਵਲ ਤੇ ਚਲੀ ਗਈਆਂ। ਚਾਈਨਾ 'ਚ ਜਿਹੜੇ ਆਪਾਂ ਇੰਪੋਰਟਡ ਗਾਰਮੈਂਟ ਦੇਖਦੇ ਹਾਂ, ਉਹੀ ਅਸੀਂ ਇੰਡੀਆ ਦੇ ਵਿੱਚ ਹੁਣ ਲੈ ਆਉਣਾ ਚਾਹੁੰਦੇ ਹਾਂ ਉਹ ਗਾਰਮੈਂਟ, ਤਾਂ ਕਿ ਮੇਡ ਇਨ ਇੰਡੀਆ ਹੋਣ ਔਰ ਆਪਣੀ ਮਸ਼ੀਨਾਂ ਤੇ ਅੱਛੀ ਪ੍ਰੋਡਕਸ਼ਨ ਨਾਲ ਮਾਲ ਬਣ ਸਕੇ।
ਵਰੁਣ ਜੀ, ਜਿਵੇਂ ਅੱਜ ਕੱਲ ਅਸੀਂ ਦੇਖਦੇ ਹਾਂ ਐਗਜ਼ੀਬਿਸ਼ਨ 'ਚ ਹੀ, ਤੁਹਾਡੇ ਸੱਜੇ ਖੱਬੇ ਹੀ ਗੱਲਬਾਤ ਕਰ ਲਈਏ ਤੇ ਉੱਥੇ ਕੰਪੈਕਟ ਮਸ਼ੀਨਾਂ ਲੱਗੀਆਂ ਹੋਈਆਂ। ਸੋ ਅੱਜ ਕੱਲ ਲੋਕੀ ਤਾਂ ਕੰਪੈਕਟ ਭਾਲਦੇ ਆ ਤੇ ਇਹਦੇ ਵਿੱਚ ਆਪਾਂ ਇਹ ਆਊਲ ਮਸ਼ੀਨ, ਇਹ ਮਤਲਬ ਇਹ ਉਹਨਾਂ ਨਾਲੋਂ ਕੁਝ ਹੋਰ ਡਿਫਰੈਂਟ ਵੀ ਹੈਗਾ ਜਾਂ ਕੀ ਹੈ?
ਹਾਂਜੀ, ਬਿਲਕੁਲ ਡਿਫਰੈਂਟ ਮਸ਼ੀਨ ਹੈ ਜੀ ਇਹ। ਉਹਦੇ ਨਾਲ ਤੁਸੀਂ ਜਿਹੜਾ ਉਹ ਪ੍ਰੋਜੈਕਟ ਹੈ, ਉਹ ਬਹੁਤ ਹੀ ਕਾਮਨ ਹੋ ਚੁੱਕਾ ਹੈ, ਲੋਕਲੀ ਅਵੇਲੇਬਲ ਹੈ, ਮੇਡ ਇਨ ਇੰਡੀਆ ਹੈਗੇ ਆ ਕਈ ਪ੍ਰੋਜੈਕਟ, ਮਗਰ ਇਹ ਜਿਹੜਾ ਪ੍ਰੋਜੈਕਟ ਹੈ, ਬੇਸਿਕਲੀ ਤਾਈਵਾਨ ਦੀ ਟੈਕਨੋਲੋਜੀ ਹੈ ਤੇ ਪਲੱਸ ਇਹਦੀ ਪ੍ਰੋਡਕਸ਼ਨ ਉਹਦੇ ਨਾਲੋਂ 2 ਤੋਂ 3 ਟਾਈਮਸ ਜ਼ਿਆਦਾ ਹੈ, ਲੈਂਥ ਦੇ ਕਾਰਨ, ਫਰੇਮ ਸਿਸਟਮ ਦੇ ਕਾਰਨ ਔਰ ਮਲਟੀਪਲ ਕਲਰਸ ਦੇ ਕਾਰਨ। ਇਹ 'ਚ ਦੋ ਜੋਬ ਤੁਸੀਂ ਐਟ ਅ ਟਾਈਮ ਕਰ ਸਕਦੇ ਹੋ। ਵਨ ਸਾਈਡ ਅਦਰ ਜੋਬ ਕਰ ਸਕਦੇ, ਇੱਕ ਜੋਬ ਕਰ ਸਕਦੇ ਹੋ, ਦੂਜੀ ਸਾਈਡ ਅਲੱਗ ਜੋਬ ਕਰ ਸਕਦੇ ਹੋ। ਤਾਂ ਤੁਸੀਂ ਦੋ ਵਾਰ ਅਲੱਗ-ਅਲੱਗ, ਦੋ ਅਲੱਗ-ਅਲੱਗ ਡਿਜ਼ਾਈਨ ਤੁਸੀਂ ਇੱਕ ਟਾਈਮ 'ਚ ਪ੍ਰਿੰਟ ਕਰ ਸਕਦੇ ਹੋ।
ਦੋ ਅਲੱਗ-ਅਲੱਗ ਡਿਜ਼ਾਈਨ ਅੱਛਾ, ਤੇ ਉਹ ਮਿਕਸ ਮੈਚ ਨਹੀਂ ਹੋਏਗਾ?
ਨਹੀਂ, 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 ਨਹੀਂ।
ਤੇ ਇਹ ਪਰ ਜਿਵੇਂ ਅਸੀਂ ਦੇਖਦੇ ਹਾਂ ਆਊਲ ਦੀ ਤਰ੍ਹਾਂ ਇਹ ਘੁੰਮਦਾ ਹੈ। ਤੇ ਜੇ ਦੂਜੇ ਪਾਸੇ ਜਿਹੜਾ ਕਰਾਂਗੇ ਪ੍ਰਿੰਟ, ਉਹ ਘੁੰਮ ਕੇ ਆਏਗਾ ਤਾਂ ਇੱਧਰ ਹੀ ਕੀ ਰਸਤੇ 'ਚ ਹੀ?
ਨਹੀਂ, ਨਹੀਂ, ਉਹ ਰਸਤੇ ਉਧਰ ਸਟਾਰਟਿੰਗ 'ਚ ਇੱਕ ਸਟਾਰਟਿੰਗ ਪੁਆਇੰਟ ਹੈ, ਇੱਧਰ ਐਂਡ ਪੁਆਇੰਟ ਹੈ। ਸੇਮ ਉਧਰ ਵੀ ਦੂਜੇ ਪਾਸੇ ਵੀ ਸਿਸਟਮ ਇਦਾਂ ਹੀ ਹੈ। ਇੱਕ ਪਾਸੇ ਸਟਾਰਟਿੰਗ ਹੈ, ਇੱਕ ਪਾਸੇ ਐਂਡ ਹੈ। ਉਹਨੂੰ ਦੋਨਾਂ ਚੀਜ਼ਾਂ ਨੂੰ ਡਿਫਰੈਂਟ ਵੇ ਨਾਲ, ਡਿਫਰੈਂਟ ਡਾਇਰੈਕਸ਼ਨ ਨਾਲ, ਇਹਦੀ ਡਾਇਰੈਕਸ਼ਨ ਵੱਖਰੀ ਤੇ ਉਹਦੀ ਡਾਇਰੈਕਸ਼ਨ ਵੱਖਰੀ, ਤਾਂ ਕਿ ਆਪਸ ਚ ਮਿਕਸ ਮੈਚ ਨਾ ਹੋਵੇ। ਉਹ ਵੀ ਸਿਸਟਮ ਕੀਤਾ ਜਾ ਸਕਦਾ ਵੀ ਤਾਂ ਕਿ
ਤੇ ਪ੍ਰਾਈਸ ਵਾਈਜ਼ ਇਹ ਉਹਨਾਂ ਨਾਲ ਕਿੱਦਾਂ ਦਾ ਹੈਗਾ?
ਦੇਖੋ, ਪ੍ਰਾਈਸ, ਨਿਊ ਟੈਕਨੋਲੋਜੀ ਹੈ, ਤਾਈਵਾਨੀ ਕੰਪਨੀਜ਼ ਹੈ, 100% ਐਲੂਮੀਨੀਅਮ ਬੇਸ ਹੈ ਫਰੇਮ ਔਰ ਪੇਟੈਂਟ ਟੈਕਨੋਲੋਜੀਜ਼ ਹੈਗੀਆਂ ਇਹਦੇ ਵਿੱਚ ਕਈ, ਤੇ ਪ੍ਰਾਈਸ ਨਵੀਂ ਟੈਕਨੋਲੋਜੀ, ਹਾਂਜੀ।
ਨਵੀਂ ਟੈਕਨੋਲੋਜੀ ਥੋੜੀ ਜਿਹੀ ਮਹਿੰਗੀ ਤਾਂ ਹੋਏਗੀ।
ਮਹਿੰਗੀ ਹੋਏਗੀ ਜੀ।
ਓਵਰ ਦਾ ਟਾਈਮ?
ਹਾਂ, ਓਵਰ ਦਾ ਟਾਈਮ ਕੁਝ ਫਰਕ ਪੈ ਸਕਦਾ, ਮਗਰ ਅੱਜ ਦੀ ਡੇਟ 'ਚ ਇਹ 1.25 ਕਰੋੜ ਰੁਪਏ ਦੀ ਮਸ਼ੀਨ ਹੈ। ਇਸ ਤੋਂ ਵੱਡੀ ਮਸ਼ੀਨ ਅਸੀਂ ਦਿੱਲੀ ਦੇ ਵਿੱਚ 2 ਕਰੋੜ ਪਲੱਸ ਦੀ ਅਸੀਂ ਵੇਚੀ ਹੋਈ ਹੈ। ਚਾਰ ਪੰਜ ਮਸ਼ੀਨਾਂ ਆਲਰੇਡੀ ਅਸੀਂ ਦਿੱਲੀ 'ਚ ਲਗਾ ਚੁੱਕੇ ਹਾਂ ਔਰ ਸਕਸੈਸਫੁਲੀ ਰਨਿੰਗ ਹੈਗੀ ਹੈ ਔਰ ਐਕਸਪੈਕਟਡ ਹੈ ਕਿ ਸਾਡਾ ਇੱਕ ਬਾਇਰ ਦੂਜੀ ਮਸ਼ੀਨ ਵੀ ਆਰਡਰ ਕਰਨਾ ਚਾਹੁੰਦਾ ਹੈ।
ਜੀ, ਤੇ ਮੈਂ ਪੁੱਛਣਾ ਚਾਹੂੰਗਾ ਕਿ ਜਿਵੇਂ ਕਿਸ ਸੈਗਮੈਂਟ ਦੀ ਇੰਡਸਟਰੀ ਨੂੰ ਇਹ ਪਰਫੈਕਟ ਹੈ? ਕਿਉਂਕਿ ਉਹ ਕਹਿੰਦੇ ਨਾ, ਜਦ ਛੋਟੀ ਇੰਡਸਟਰੀ ਲਗਾਉਣ ਚੱਲ ਜੇ ਤੇ ਉਹ ਦਾੜੀ ਨਾਲੋਂ ਮੁੱਛਾਂ ਲੰਬੀਆਂ ਹੋ ਜਾਂਦੀਆਂ, ਕਿ ਐਟਲੀਸਟ ਕਿਹਦੀ ਕਿੰਨੀ ਕਪੈਸਿਟੀ ਵਾਲੀ ਜਿਹੜੀ ਇੰਡਸਟਰੀ ਹੈ, ਉਹਨੂੰ ਇਸ ਤੇ ਜਾਣਾ ਚਾਹੀਦਾ?
ਮੈਂ ਹਾਂ ਇਹ ਜ਼ਰੂਰ ਚੀਜ਼ ਕਹਿਣਾ ਚਾਹੂੰਗਾ, ਜਿਹਦੀ ਫੈਕਟਰੀ 'ਚ 5 ਤੋਂ ਲੈ ਕੇ 7000 ਪੀਸ ਡੇਲੀ ਦਾ ਬਣਦਾ, ਉਹਦੇ ਲਈ ਇਹ ਅੱਛਾ ਫਿਜ਼ੀਬਲ ਹੈ, ਛੋਟੇ ਪਾਕਟ ਫਰੈਂਡਲੀ ਹੈ, ਕਿਉਂਕਿ ਜਦ ਇਹ ਇੱਕੋ ਵਾਰ 'ਚ ਕੁਆਲਿਟੀ ਦੇਗੀ, ਤੁਹਾਡਾ ਬ੍ਰਾਂਡ ਵੀ ਵੱਡੇਗਾ, ਬੜਾ ਹੋਏਗਾ ਤੇ ਪਲੱਸ ਉਹਦੇ 'ਚ ਕੁਆਲਿਟੀ ਵੀ ਤੁਹਾਨੂੰ ਮਿਲੇਗੀ ਤੇ ਦੋਨੋਂ ਚੀਜ਼ਾਂ ਨੂੰ ਇੰਪਰੂਵ ਕਰੇਗੀ। ਇਹਦੇ 'ਚ ਜਿੱਦਾਂ ਸਿਲੀਕੋਨ ਵਗੈਰਾ ਸਟਿੱਕਰਸ ਹਮ ਨਹੀਂ ਬਣਾ ਪਾਉਂਦੇ ਬਾਈ ਹੈਂਡ ਜਾਂ ਕੁਝ ਦੂਜੀ, ਉਹਦੇ ਸਿਲੀਕੋਨ ਸਟਿੱਕਰਸ ਹੈ ਜਾਂ ਡਿਫਰੈਂਟ ਪੀਸਿਸ ਹੈ, ਪਿਕਚਰਸ ਹੈ, ਉਹ ਸਭ ਚੀਜ਼ਾਂ ਇਹਦੇ 'ਚ ਐਡ ਕਰ ਸਕਦੇ ਹਾਂ ਅਸੀਂ।
ਜੀ, thank you sir. So live ਤਸਵੀਰਾਂ ਦੇ ਵਿੱਚ, ਸਰ, ਤੁਹਾਡਾ ਨਾਮ?
रजत।
ਰਜਤ ਜੀ, ਕੀ ਕਹਿਣਾ ਚਾਹੋਗੇ ਕਿ ਕੀ ਮਸ਼ੀਨ ਬਾਰੇ ਕੁਝ?
नहीं, मेरे ब्रदर ही देखते हैं सारा कुछ इसके बारे में। मैं खुद इधर इनके साथ अभी हेल्प कर रहा हूँ साथ में।
Very good. So basically ਇਹਦਾ ਰਿਸਪੌਂਸ ਕਿੱਦਾਂ ਦਾ ਮਿਲ ਰਿਹਾ? ਅੱਜ ਸੈਕੰਡ ਡੇ 'ਚ ਅਸੀਂ ਹੈਗੇ ਹਾਂ।
ਬਹੁਤ ਅੱਛਾ ਰਿਸਪੌਂਸ ਹੈ, ਰਿਵਿਊਜ਼ ਅੱਛੇ।
ਲੁਧਿਆਣੇ 'ਚ ਹਜੇ ਕਿਤੇ ਗਈ ਇਹ ਇਦਾਂ ਦੀ ਮਸ਼ੀਨ?
ਨਹੀਂ, ਮੇਰਾ ਬਹੁਤ ਬੜੇ ਬੜੇ ਬ੍ਰਾਂਡਸ ਨਾਲ ਗੱਲ ਚੱਲਦੀ ਪਈ ਹੈ। ਹੋਪਫੁਲੀ ਵਿਦਇਨ ਫਿਊ ਡੇਜ਼ ਅਸੀਂ ਇਹਨੂੰ ਫਾਈਨਲਾਈਜ਼ ਕਰ ਲਾਂਗੇ।
ਲੁਧਿਆਣੇ 'ਚ ਹੁਣੇ ਡਿਸਪਲੇ ਕੀਤੀ ਹੈ?
ਹਾਂ, ਲੁਧਿਆਣੇ 'ਚ ਫਸਟ ਮਸ਼ੀਨ ਹੈ। ਦੇਖੋ, ਮਸ਼ੀਨ ਜੇ ਕੋਈ ਲੱਗੀ
ਨਾ ਦਿੱਲੀ ਦੇ ਵਿੱਚ ਅਸੀਂ ਆਲਰੇਡੀ
ਹਾਂ, ਨਹੀਂ, ਇਹ ਪਹਿਲਾਂ ਪਹਿਲਾਂ ਦਿੱਲੀ ਤੋਂ ਸਟਾਰਟ ਕੀਤਾ ਸੀਗਾ, ਕਿਉਂਕਿ ਦਿੱਲੀ ਦੇ ਕੁਝ ਬੜੇ ਯੂਨਿਟਸ ਸਾਡੇ ਨਾਲ ਉੱਥੇ ਚਾਈਨਾ ਵਿਜ਼ਿਟ ਕਰਕੇ ਦੇਖ ਕੇ ਆਏ, ਲੈ ਕੇ ਆਏ, ਤੇ ਹੁਣ ਉਹਨਾਂ ਨੂੰ ਅਸੀਂ ਇੱਕ ਯੂਨਿਟ ਦਿਖਾ ਕੇ ਦੂਜਾ ਵੇਚਣਾ ਈਜ਼ੀ ਹੋ ਜਾਂਦਾ ਹੈ। ਦੂਜਾ ਦਿਖਾ ਕੇ ਤੀਜਾ, ਉਹ ਐਦਾਂ ਹੀ ਗਰੋ ਹੋ ਜਾਂਦਾ।
ਕੋਈ ਪਹਿਲਾਂ ਪਹਿਲ ਕੌਣ ਕਰਦਾ?
ਹਾਂ।
ਹੁਣ ਪਹਿਲ ਹੋ ਚੁੱਕੀ ਹੈ।
ਪਹਿਲ ਹੋ ਚੁੱਕੀ ਹੈ ਤੇ ਕਿਸੇ ਨੇ ਰਨਿੰਗ ਯੂਨਿਟ ਵੀ ਦੇਖਣਾ ਚਾਹੇਗਾ ਤੇ ਅਸੀਂ ਦਿੱਲੀ ਲਿਜਾ ਕੇ ਦਿਖਾ ਸਕਦੇ ਹਾਂ। Still this machine is a demo machine available in our office.
ਠੀਕ ਹੈ ਜੀ।
तो हम वहाँ पे भी कर सकते हैं, इसको दिखा सकते हैं।
ਠੀਕ ਹੈ ਜੀ।
दोनों चीज़ें अवेलेबल हैं जी।
ਠੀਕ ਹੈ, thank you ਜੀ।
ਠੀਕ ਹੈ।
ਸੋ ਲਾਈਵ ਤਸਵੀਰਾਂ ਇਸ ਵੇਲੇ ਦੀ ਤੁਸੀਂ ਦੇਖ ਰਹੇ ਹੋ star traders ਦੇ ਸਟਾਲ ਤੋਂ, ਗਮਸਾ ਐਕਸਪੋ, 9th ਗਮਸਾ ਐਕਸਪੋ ਚ। ਸੋ H18 high end shoe and garment printing machine ਦੇ ਨਾਮ ਤੇ ਜਿਹੜੀ ਇਹ ਸਿੰਡਿੰਗ ਦੀ ਇੱਕ ਮਸ਼ੀਨ ਨੂੰ ਡਿਸਪਲੇ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਤਾਇਵਾਨ ਦੀ ਇਹ ਟੈਕਨੋਲੋਜੀ ਹੈ ਔਰ ਜਿਹੜੀ ਕਿ ਚਾਈਨਾ ਦੇ ਵਿੱਚ ਬਣ ਰਹੀ ਹੈ ਇਹ ਮਸ਼ੀਨਰੀ। ਸੋ ਕਾਸਟ ਕਟਿੰਗ ਔਰ ਜੇ ਜਿਹੜਾ ਹੈਗਾ ਕਾਸਟ ਕਟਿੰਗ ਔਰ ਜੇ ਗੱਲਬਾਤ ਕਰੀਏ ਮਲਟੀ ਡਿਜ਼ਾਈਨ ਪ੍ਰਿੰਟਿੰਗ ਲਈ ਇਹਨੂੰ ਸਕਸ਼ਮ ਦੱਸਿਆ ਜਾ ਰਿਹਾ ਹੈ। ਫਿਲਹਾਲ ਇਹ ਸੀ ਇਸ ਵੇਲੇ ਦਾ ਅਪਡੇਟ, ਫਿਰ ਤੁਹਾਡੇ ਨਾਲ ਜੁੜਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।